ਕਪੂਰਥਲਾ ਸੁਲਤਾਨਪੁਰ ਲੋਧੀ ਮਾਰਗ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਕਾਰ ਚਾਲਕ ਨੇ ਸੜਕ ਕੰਢੇ ਖੜੇ ਖਰਬੂਜਿਆਂ ਦੀ ਰੇਹੜੀ ਲਾਗੇ ਖੜੇ ਇੱਕ ਨੌਜਵਾਨ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਨੌਜਵਾਨ ਹਵਾ ਵਿੱਚ ਉੱਡ ਗਿਆ ਅਤੇ ਉਸ ਦੇ ਸਰੀਰ ਦੇ ਟੋਟੇ ਹੋ ਗਏ। ਉਸ ਦੀ ਇੱਕ ਲੱਤ ਸੌ ਮੀਟਰ ਦੂਰ ਜਾ ਕੇ ਡਿੱਗੀ। ਟੱਕਰ ਤੋਂ ਬਾਅਦ ਗੱਡੀ ਚਾਲਕ ਆਪਣਾ ਸੰਤੁਲਨ ਗਵਾ ਬੈਠਾ ਅਤੇ ਉਹ ਵੀ ਸੜਕ ਕੰਢੇ ਰੁੱਖਾਂ ਨਾਲ ਜਾ ਟਕਰਾਇਆ।
ਹੋਈ ਸਾਰੀ ਜੀ ਇਹ?
ਇਹ ਜੀ ਭਾਜੀ ਗੱਡੀ ਆ ਬਹੁਤ ਤੇਜ਼ ਆਉਂਦਾ ਸੀਗਾ।
ਅੱਛਾ ਜੀ।
ਬਹੁਤ ਜ਼ਿਆਦਾ, ਅੰਦਾਜ਼ਾ ਲਾਇਆ ਜਾਂਦਾ ਵੀ ਸ਼ਾਇਦ ਡੇਢ ਸੌ ਤੇ ਹੋਊ।
ਅੱਛਾ ਜੀ।
ਅਸੀਂ ਮਗਰੇ ਦੇ ਸਕੂਟਰੀ ਤੇ ਆ ਰਹੇ ਸੀਗੇ ਤੇ ਗੱਡੀ ਅੰਧਾ ਧੁੰਦ ਸੀ ਗੱਡੀ ਇਹਦੀ। ਹਾਂ।
ਇਹ ਕਿੱਥੇ ਕੋ ਹੋਇਆ ਐਕਸੀਡੈਂਟ?
ਇਹ ਫਾਟਕ ਜਿਹੜਾ ਚਾਕੋ ਦੇ ਵਾਲਾ ਤਾਜਪੁਰ ਨੂੰ ਜਾਂਦਾ ਨਾ, ਉਦੋਂ ਤੋਂ ਡਡਵਿੰਡੀ ਵੱਲ ਨੂੰ ਕਿੱਲੇ ਕਿਤੇ ਹੋਇਆ ਇਹ, ਲਗਭਗ ਕਿੱਲੇ ਦੀ ਵਾਰ ਤੇ। ਨਾਲ ਪੁਰਾਣਾ ਪੰਪ ਅਸਾਰ ਪੰਪ ਬੰਦ ਹੋ ਗਿਆ, ਉਹ ਬੰਦ ਪਿਆ ਹੁਣ ਲਾ- ਗਾੜੀ ਪੈਲਸ ਸਾਹਿਬ ਪੈਟਰੋਲ ਪੰਪ ਬੰਦ ਹੋ ਗਿਆ ਸਾਰ, ਉਹਦੇ ਲਾਗੇ ਹੋਇਆ ਜੀ ਇਹ। ਹਾਂਜੀ।
ਤੇ ਗੱਡੀ ਵਾਲਾ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਗੱਡੀ ਆ ਉਧਰੋਂ ਆਇਆ ਸੁਲਤਾਨਪੁਰ ਵਾਲੇ ਬੰਨਿਓ।
ਅੱਛਾ ਜੀ।
ਅਸੀਂ ਤੇ ਇੱਥੇ ਪਾਰਕ ਤੋਂ ਕੋਈ ਤਕਰੀਬਨ ਕਿੱਲਾ ਕੁ ਪਿੱਛੇ ਦੇਖਿਆ ਵੀ ਬਹੁਤ ਤੇਜ਼ ਕੋਲ ਦੀ ਲੰਘਿਆ ਵਾ।
ਤੇ ਜਿਹਦੇ ਵਿੱਚ ਟਕਰਾਇਆ ਉਹ ਬੰਦਾ ਕਿੱਥੇ ਸੀ ਜੀ?
ਉਹ ਉਹ ਪਰੇ ਖੜਾ ਸੀਗਾ।
ਅੱਛਾ ਜੀ।
ਹਾਂਜੀ, ਇਹ ਨਹੀਂ ਪਤਾ ਵੀ ਖਰਬੂਜੇ ਲੈਂਦਾ ਸੀ ਕਿ ਵੇਚਦਾ ਸੀ, ਇਹ ਨਹੀਂ ਪੱਕਾ ਪਤਾ। ਉਹ ਰੇਹੜੀ ਦੇ ਲਾਗੇ ਖੜਾ ਸੀਗਾ।
ਇਹ ਟੱਕਰ ਦੇਖੀ ਆ, ਇੰਜਨ ਕਿਤੇ ਪਿਆ?
ਹਾਂ, ਤੇਜ਼ ਬਹੁਤ ਸੀ ਗੱਡੀ, ਗੱਡੀ ਬਹੁਤ ਤੇਜ਼ ਸੀਗੀ।
ਲੱਤ ਵੀ ਕਹਿੰਦੇ ਬਹੁਤ ਉੱਚੀ।
ਬਹੁਤ ਗੱਡੀ ਬਹੁਤ ਤੇਜ਼ ਸੀਗੀ ਜੀ, ਬਹੁਤ ਗੱਡੀ ਤੇਜ਼ ਸੀਗੀ। ਅੰਦਾਜ਼ਾ ਲਾ ਵੀ ਘੱਟੋ ਘੱਟ ਡੇਢ ਸੌ ਤੋਂ ਥੱਲੇ ਨਹੀਂ ਹੋ ਸਕਦੀ ਗੱਡੀ, ਇੰਨੀ ਤੇਜ਼ ਸੀਗੀ।
ਉਹ ਉਹਦੀ ਨੌਜਵਾਨ ਦੀ ਮੌਤ ਹੋ ਗਈ?
ਹਾਂਜੀ, ਗੱਡੀ ਦਾ ਵੀ ਸ਼ਾਇਦ ਹੋ ਸਕਦਾ ਖਨੀ ਖਤਮ ਹੀ, ਉਹਦਾ ਵੀ ਬਹੁਤ ਬੁਰਾ ਹਾਲ ਸੀਗਾ। ਬਹੁਤ ਬਹੁਤ ਜ਼ਿਆਦਾ ਅੰਧਾ ਧੁੰਦ ਗੱਡੀ ਤੇਜ਼ ਵੱਜੀ ਆ।
ਕੀ ਹਾਦਸਾ ਹੋਇਆ?
ਜੱਗਾ ਮੇਰਾ ਜੀ। ਹਾਦਸਾ ਏਦਾਂ ਹੋਇਆ, ਰੇਹੜੀ ਦੇ ਕੋਲ ਖੜਾ ਸੀ ਆਪਦੇ ਕੱਚੀ ਅਹ, ਚਿੱਟੀ ਲਕੀਰ ਤੋਂ ਸਾਈਡ ਤੇ ਇੱਕ ਲੱਤ ਕੀਤੀ ਸੀ ਏਦਾਂ, ਉੱਥੋਂ ਗੱਡੀ ਚੁੱਕ ਲਈ। ਗੱਡੀ ਘੱਟੋ ਘੱਟ ਦੋ ਸੌ ਦੀ ਸਪੀਡ ਤੇ ਜ਼ਿਆਦੀ ਸੀ, ਦੋ ਸੌ ਤੋਂ ਵੀ ਇੰਨੀ ਸਪੀਡ ਤੇ ਆਉਂਦੀ ਸੀ। ਹਾਂਜੀ।
ਗੱਡੀ ਨੇ ਟੱਕਰ ਮਾਰੀ?
ਟੱਕਰ ਮਾਰੀ, ਚੁੱਕੀ ਗੱਡੀ ਨਾਲ ਲਈ ਏ। ਰੇਹੜੀ ਦਾ ਕੁੰਡਾ ਵੀ ਨਾਲ ਤੋੜ ਤੋੜ ਕੇ, ਪਹਿਲਾਂ ਗੱਡੀ ਦਾ ਕੁੰਡਾ ਤੋੜਿਆ, ਨਾਲ ਖੜਾ ਸੀ, ਨਾਲ ਚੁੱਕ ਕੇ ਲਈ ਗੱਡੀ।
ਇਹ ਕੀ ਕਰ ਰਿਹਾ ਸੀ ਸੜਕ ਕਿਨਾਰੇ?
ਇਹ ਸੜਕ ਨਾਲ ਦੁਕਾਨ ਦੀ ਲੱਗੀ, ਮੈਨੂੰ ਕਹਿਣ ਲੱਗਾ ਸੀ ਮੇਰੇ ਵੀ ਖਰਬੂਜੇ ਪਾ ਲਈ ਉਤੋਂ, ਤੇ ਮੈਂ ਕਿਹਾ ਚੱਲ ਕੁਆਂਟਲ ਤੇਰੇ ਵੀ ਪਾ ਲਿਆਵਾਂ, ਕਿਸੇ ਦੇ ਘਰੋਂ ਪਾਉਣੇ ਸੀ। ਆਹ ਗੱਲ ਹੀ ਬਾਤ ਹੈ। ਉਹਨੇ ਜਿਹਨੂੰ ਗਲੇ ਪਾ ਇਹ ਆਂਦਾ ਮੁੜ ਜਾਣਾ, ਚੱਲ ਮੁੜਿਆ ਵੀ ਨਹੀਂ, ਅਜੇ ਉੱਥੇ ਹੀ ਖੜਾ ਗੱਲ ਕਰਦਾ, ਉਹਨੇ ਗੱਡੀ ਚੁੱਕ ਕੇ ਇੱਥੇ ਲੈ ਆਈ।
ਕੀ ਨਾਮ ਕੀ ਸੀ ਮਰਨ ਵਾਲੇ ਦਾ?
ਜੋਗਾ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਸੀ?
ਹਾਂਜੀ, ਪਿਓ ਦਾ ਨਾਂ ਗੁਰਬਚਨ ਸਿੰਘ।
ਇਹਦਾ ਨਾਮ ਗੁਰਬਚਨ ਸਿੰਘ, ਕਿੱਥੋਂ ਦਾ ਰਹਿਣ ਵਾਲਾ?
ਪਿੰਡ ਤੋਤੀ। ਹਾਂਜੀ।
ਉਹਨਾਂ ਦੀ ਮੌਤ ਹੋ ਗਈ?
ਹਾਂਜੀ, ਮੌਤ ਹੋ ਗਈ ਜੀ।
ਤੁਸੀਂ ਦੇਖਿਆ ਇਹ ਹਾਦਸਾ?
ਮੌਕੇ ਤੇ ਉਹ ਮੈਂ ਨਹੀਂ ਗੱਡੀ ਵਾਲਾ, ਮੈਂ ਸਾਫਾ ਸੁਬਾ ਦੇ ਉੱਤੇ ਪਾਇਆ, ਉਹ ਜਦੋਂ ਸਾਫਾ ਪਾਇਆ ਸਿਰੋਂ ਲਾ ਕੇ ਸਗੋਂ
ਸਾਰਾ ਸਾਰਾ ਸਰੀਰ ਇੱਥੋਂ ਵੱਢਿਆ ਗਿਆ।
ਨੰਗਨ ਹੋ ਗਿਆ ਜੀ ਸਾਰਾ ਜੀ। ਹਾਂਜੀ।
ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਹੈ, ਕਿੱਥੇ ਦੀ ਘਟਨਾ ਹੈ ਤੇ ਕੀ ਇਹ ਪੂਰਾ ਮਾਮਲਾ?
ਕਪੂਰਥਲਾ ਮਾਰਗ ਪਿੰਡ ਡਡਵਿੰਡੀ ਦੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਵਾਪਰਿਆ, ਜਿਹਦੇ ਵਿੱਚ ਦੋ ਨੌਜਵਾਨ, ਇੱਕ ਇੱਕ ਨੂੰ ਪੁਲਿ- ਇੱਕ ਨੂੰ ਸੜਕ ਸੁਰੱਖਿਆ ਫੋਰਸ ਤਕਰੀਬਨ ਸਾਢੇ ਛੇ ਵਜੇ ਸ਼ਾਮ ਦੇ ਸਿਵਲ ਹਸਪੀਟਲ ਸੁਲਤਾਨਪੁਰ ਤੋਂ ਲੈ ਕੇ ਆਂਦੀ ਹੈ, ਜਿਸ ਦੀ ਹਾਲਤ ਨਾਜ਼ੁਕ ਸੀ। ਉਸ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ।
ਹੁੰਦੀ ਹੈ ਜੀ।
ਦੂਸਰੇ ਦੀ ਬੋਡੀ ਸੱਤ ਵਜੇ ਅਹ, ਇੱਥੇ ਸਿਵਲ ਹਸਪੀਟਲ ਲੈ ਕੇ ਆਂਦੀ, ਜਿਸ ਦੀ ਪਛਾਣ ਕਰ ਦਿੱਤੀ ਗਈ ਹੈ। ਪਹਿਲੀ ਦੀ ਬੋਡੀ ਦੀ ਪਛਾਣ ਹਲੇ ਨਹੀਂ ਹੋਈ ਹੈ। ਦੋਵਾਂ ਦੀ ਬੋਡੀ ਅਸੀਂ ਮੋਰਚਰੀ 'ਚ ਰੱਖ ਦਿੱਤੀ ਗਈ ਹੈ।
ਕੁੱਲ ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਨੌਜਵਾਨਾਂ ਦੀ ਮੌਤ ਹੋਈ ਹੈ।
ਹੁਣ ਕੀ ਕਾਰਵਾਈ ਤੁਹਾਡੀ?
ਕਾਰਵਾਈ ਅਸੀਂ ਪੁਲਿਸ ਨੂੰ ਇਹਦਾ ਅਹ, ਇਹਦੀ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ।
ਵਾਪਰਿਆ ਤੇ ਕੀ ਪੂਰਾ ਮਾਮਲਾ ਜੀ?
ਇਹ ਡਡਵਿੰਡੀ ਫਾਟਕਾਂ ਤੇ ਸੀਗਾ ਜੀ ਤੇ ਰੇੜੀ ਕੋਈ ਖੜੀ ਸੀ ਲਾਗੇ ਦਵਾਣੇ ਵਾਲੀ, ਉੱਥੇ ਖੜਾ ਸੀਗਾ। ਇਧਰੋਂ ਕੋਈ ਕਾਰ ਆਈ ਸਵਿਫਟ ਜੀ ਸੁਲਤਾਨਪੁਰ ਸਾਈਡ ਤੋਂ, ਉਹ ਬੜੀ ਤੇਜ਼ੀ ਰਫ਼ਤਾਰ ਨਾਲ ਆਈ ਆ, ਉਹ ਆ ਕੇ ਰੇੜੀ ਵਾਲੇ ਦੇ ਨਾਲ ਟਕਰਾ ਗਈ ਆ ਜੀ। ਜਿਹੜਾ ਰੇੜੀ ਤੇ ਲਾ ਕੇ ਖੜਾ ਸੀਗਾ ਜੀ ਵਿਅਕਤੀ, ਉਹਦੀ ਡੈਥ ਹੋ ਗਈ ਆ ਜੀ। ਕਾਰ ਵਾਲਾ ਜਿਹੜਾ ਗੰਭੀਰ ਜ਼ਖਮੀ, ਉਹਨੂੰ ਸੁਲਤਾਨਪੁਰ ਜਿਹੜੇ ਉਹ ਲੈ ਗਏ ਆ ਜੀ। ਜਿਹਦੀ ਡੈਥ ਹੋਈ ਆ ਉਹ ਤੋਤੀ ਦਾ ਆ।
ਇਹ ਇਹ ਕਰਦਾ ਕੀ ਸੀ ਇੱਥੇ ਜੀ?
ਇਹ ਦਵਾਣੇ ਲਾ ਕੇ ਬੈਠਾ ਜੀ ਸਾਈਡ ਤੇ।
प्रॉपर्टी बेचने और खरीदने के लिए संपर्क करें फेयर डील प्रॉपर्टीज।